ਤੇ ਫਿਰ ਐਮਐਲਏਸ਼ਿਪ ਛੱਡ ਕੇ ਪਾਰਟੀ ਨਵੀਂ ਬਣਾਓ ਤੇ ਆਪਦੀ ਨਵੀਂ ਪਾਰਟੀ ਦੇ ਚੋਣ ਨਿਸ਼ਾਨ ਤੇ ਲੜ ਕੇ ਦੁਬਾਰਾ ਜਿੱਤੋ, ਸਾਬਤ ਕਰ ਦਿਓ ਆਪਣੇ ਆਪ।
ਸੁਖਪਾਲ ਖਹਿਰਾ ਵੱਲੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਸਿਆਸਤ ਗਰਮਾ ਗਈ ਹੈ। ਅਸਤੀਫਾ ਦੇਣ ਤੋਂ ਪਹਿਲਾਂ ਭਗਵੰਤ ਮਾਨ ਲਗਾਤਾਰ ਸੁਖਪਾਲ ਖਹਿਰਾ ਨੂੰ ਨਿਸ਼ਾਨਾ ਬਣਾ ਰਹੇ ਸਨ ਅਤੇ ਅਸਤੀਫਾ ਦੇਣ ਤੋਂ ਬਾਅਦ ਵੀ ਹੁਣ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਤੇ ਫਿਰ ਤੰਜ ਕੱਸਿਆ। ਭਗਵੰਤ ਮਾਨ ਨੇ ਕਿਹਾ ਕਿ ਜੇਕਰ ਸੁਖਪਾਲ ਖਹਿਰਾ ਨਵੀਂ ਪਾਰਟੀ ਬਣਾਉਣਾ ਚਾਹੁੰਦੇ ਨੇ ਤਾਂ ਇਸ ਤਰ੍ਹਾਂ ਨਹੀਂ ਚੱਲੇਗਾ। ਨਵੀਂ ਪਾਰਟੀ ਬਣਾਉਣ ਦੇ ਲਈ ਉਹਨਾਂ ਨੂੰ ਵਿਧਾਇਕ ਪਦ ਤੋਂ ਵੀ ਅਸਤੀਫਾ ਦੇਣਾ ਪਏਗਾ।
ਨਹੀਂ, ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ, ਐਮਐਲਏਸ਼ਿਪ ਤੋਂ ਕਿਉਂ ਨਹੀਂ ਦਿੰਦੇ? ਉਹ ਉਸੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਗੇ, ਪਰ ਉਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਜਿੱਤ ਕੇ ਜਿਹੜਾ ਐਮਐਲਏ ਦਾ ਅਹੁਦਾ ਮਿਲਿਆ, ਉਹ ਅਹੁਦਾ ਕਿਉਂ ਨਹੀਂ ਛੱਡ ਰਹੇ? ਇੱਥੋਂ ਤਾਂ ਸਿੱਧਾ ਸਾਬਤ ਹੁੰਦਾ ਹੈ ਕਿ ਉਹ ਕੁਰਸੀ ਜਿਹੜੀ ਹੈ ਉਹ ਛੱਡਣੀ ਨਹੀਂ ਚਾਹੁੰਦੇ ਤੇ ਲੋਕਾਂ ਨਾਲ ਨੂੰ ਦੁਬਾਰਾ ਫੇਸ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਮੈਂ ਬਾਈ ਇਲੈਕਸ਼ਨ 'ਚ ਜਾਊਂਗਾ ਤਾਂ ਮੈਨੂੰ ਉਹ ਜਿੱਤ ਨਹੀਂ ਮਿਲੂਗੀ ਕਿਸੇ ਹੋਰ ਚੋਣ ਨਿਸ਼ਾਨ ਤੇ। ਸੋ ਇਸ ਕਰਕੇ ਪ੍ਰਾਇਮਰੀ ਮੈਂਬਰਸ਼ਿਪ ਉਸੇ ਪਾਰਟੀ ਦੀ ਛੱਡਣੀ ਚਾਹੁੰਦੇ ਨੇ, ਪਰ ਉਸੇ ਪਾਰਟੀ ਦੁਆਰਾ ਦਿੱਤਾ ਗਿਆ ਜਿਹੜਾ ਚੋਣ ਨਿਸ਼ਾਨ, ਉਹਦੇ ਦੁਆਰਾ ਮਿਲਿਆ ਹੋਇਆ ਅਹੁਦਾ ਨਹੀਂ ਛੱਡਣਾ ਚਾਹੁੰਦੇ। ਇਹ ਤਾਂ ਸਿੱਧੀ ਗੱਲ ਹੈ ਕਿ ਉਹ ਸਿੰਪਥੀ ਲੈਣੀ ਚਾਹੁੰਦੇ ਨੇ। ਸੋ ਗਾਲਾਂ ਸਾਰੀ ਸਾਰਾ ਦਿਨ ਉਸੇ ਪਾਰਟੀ ਦੇ ਪ੍ਰਧਾਨ ਨੂੰ ਕੱਢਣੀਆਂ ਨੇ ਜਿਹੜੇ ਚੋਣ ਨਿਸ਼ਾਨ ਤੇ ਜਿੱਤੇ ਹੋਏ ਨੇ।
ਪੰਚਾਇਤੀ ਚੋਣਾਂ ਦੌਰਾਨ ਸੁਖਪਾਲ ਖਹਿਰਾ ਦੀ ਭਾਬੀ ਨੂੰ ਮਿਲੀ ਹਾਰ ਤੇ ਵੀ ਭਗਵੰਤ ਮਾਨ ਨੇ ਨਿਸ਼ਾਨਾ ਸਾਧਿਆ।
ਕਦੇ ਕਹਿੰਦੇ ਮੈਂ ਐਂ ਕਰ ਦੂੰਗਾ, ਕਦੇ ਉਹ ਕਰ ਦੂੰਗਾ, ਇਹਨਾਂ ਨਾਲ ਗੱਲ ਚੱਲਦੀ ਹੈ, ਤੂੰ ਵੀ ਆ ਜਾ, ਉਹ ਵੀ ਆ ਜਾ। ਸੋ ਇਹ ਤਾਂ ਲੋਕਾਂ ਨੇ ਥੋੜ੍ਹਾ ਬਹੁਤ ਤਾਂ ਸ਼ਾਇਦ ਸ਼ੀਸ਼ਾ ਜਿਹੜਾ ਉਹ ਉਹਨਾਂ ਨੂੰ ਪੰਚਾਇਤੀ ਚੋਣਾਂ 'ਚ ਵੀ ਦਿਖਾਤਾ। ਉਹਨਾਂ ਦੇ ਆਪਦੇ ਜੱਦੀ ਪਿੰਡ ਤੋਂ ਉਹਨਾਂ ਦੀ ਜਿਹੜੀ ਭਾਬੀ ਸੀਗੀ ਉਹ ਉਹ ਹਾਰ ਗਈ, ਹਾਲਾਂਕਿ ਇਹ ਪੋਲਿੰਗ ਏਜੰਟ ਬਣ ਕੇ ਬੈਠੇ ਸੀ ਉੱਥੇ। ਸੋ ਉਹ ਸ਼ੀਸ਼ਾ ਤਾਂ ਪਹਿਲਾਂ ਹੀ ਦਿਖਾਤਾ ਭੁਲੱਥ ਦੇ ਲੋਕਾਂ ਨੇ ਖਾਸ ਤੌਰ ਤੇ। ਸੋ ਇਸ ਕਰਕੇ ਆ ਪ੍ਰਾਇਮਰੀ ਮੈਂਬਰਸ਼ਿਪ ਛੱਡ ਕੇ ਮੈਂ ਕੋਈ, ਨਾਲੇ ਤਾਂ ਕਹਿੰਦੇ ਨੇ ਮੇਰੇ ਲਈ ਕੋਈ ਅਹੁਦਾ ਨਹੀਂ ਮਾਇਨੇ ਰੱਖਦਾ, ਮੈਂ ਲੱਤ ਮਾਰਦਾ, ਤੇ ਫਿਰ ਐਮਐਲਏਸ਼ਿਪ ਛੱਡ ਕੇ ਪਾਰਟੀ ਨਵੀਂ ਬਣਾਓ ਤੇ ਆਪਦੀ ਨਵੀਂ ਪਾਰਟੀ ਦੇ ਚੋਣ ਨਿਸ਼ਾਨ ਤੇ ਲੜ ਕੇ ਦੁਬਾਰਾ ਜਿੱਤੋ, ਸਾਬਤ ਕਰ ਦਿਓ ਆਪਣੇ ਆਪ।
ਸੋ ਹੁਣ ਵੇਖਣਾ ਹੋਵੇਗਾ ਕਿ ਸੁਖਪਾਲ ਖਹਿਰਾ ਵਿਧਾਇਕ ਪਦ ਤੇ ਰਹਿ ਕੇ ਨਵੀਂ ਪਾਰਟੀ ਬਣਾ ਸਕਦੇ ਨੇ ਜਾਂ ਫਿਰ ਉਹਨਾਂ ਨੂੰ ਇਹ ਐਮਐਲਏ ਦੀ ਕੁਰਸੀ ਵੀ ਛੱਡਣੀ ਪਏਗੀ ਅਤੇ ਲੋਕ ਸੁਖਪਾਲ ਖਹਿਰਾ ਦੀ ਨਵੀਂ ਪਾਰਟੀ ਦਾ ਕਿੰਨਾ ਕੁ ਸਾਥ ਦਿੰਦੇ ਨੇ, ਆਉਣ ਵਾਲੇ ਸਮੇਂ 'ਚ ਪਤਾ ਲੱਗਣ ਵਾਲਾ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.